ਬੰਦ ਪਾਇਆ ਮੇਰੇ ਸਤਿਗੁਰ ਪੂਰੇ, ਹੋਈ ਸਰਬ ਕਲਿਆਣ। ਰਹਾਉ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਸਦਾ ਸਦਾ ਰੰਗ ਮਾਣ। ਸਾਚਾ ਸਾਹਿਬ ਸਦਾ ਸਦਾ ਰੰਗ ਮਾਣ। ਸਾਚਾ ਸਾਹਿਬ ਕਿਸੇ ਨ ਦੇਈ ਬੰਨ। ਹਰ ਜੇਠ ਜੁੜੰਦਾ ਲੋੜੀਐ। ਅੱਗੇ ਹੋ ਕੇ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਜੁੜ ਬੈਠ ਕਰਕੇ ਪਾਵਨ ਬਾਣੀ ਦੇ ਜਾਪ ਸਰਵਣ ਕੀਤੇ ਨੇ। ਸੋ ਅਗਲਾ ਜੋ ਪ੍ਰੋਗਰਾਮ ਹੈ, ਪ੍ਰਬੰਧ ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ, ਸੁਣਤੇ ਪੁਨੀਤ। ਧਰ ਜੀਅਰੇ ਟੇਕ ਤੂੰ ਮਹਲਾ। ਹਮਰੀ ਗਣਤ ਨਾ ਸਰਬ ਵਿਆਪੀ ਰਾਮ ਰੰਗ ਰਚਨ ਜਿਨ ਜਾਤਾ, ਤਿਸ ਕੀਏ ਰਹਿਤ ਸਤ ਬਚਨ ਸਾਧੂ ਸਭ ਕਹਿਤ। ਜੋ ਜੋ ਹੋਏ ਸੋਈ ਚੰਗਿਆਈਆਂ ਬੁਰਿਆਈਆਂ ਵਾਚੈ ਧਰਮਾ ਦੂਰ।
ਆਇਆ ਜੀ। ਇੱਕ ਮੈਂ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਹੋਰ ਫਗਵਾੜਾ ਵਾਸੀਆਂ ਨੂੰ ਵੀ ਡਾਕਟਰ ਸਾਹਿਬ ਆਪ ਵੀ ਡਾਕਟਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਦਾ ਸਦਾ ਰੰਗ ਮਾਣ। ਸਾਚਾ ਸਾਹਿਬ। ਧਰ ਜੀਅਰੇ ਟੇਕ ਤੂੰ ਮਹਲਾ। ਹਮਰੀ ਗਣਤ ਨਾ
ਸੋ ਨਿਹਾਲ।
ਦਵਿੰਦਰ ਭਾਜੀ, ਸਾਹਿਬ ਨੂੰ ਅੱਗੇ ਕਰੋ, ਮਾਨ ਸਾਹਿਬ ਪਿੱਛੇ ਹੋ ਗਏ।
ਮਾਨ ਸਾਹਿਬ ਨੂੰ ਨਾਲ ਲੈ ਲਓ ਜੀ, ਲੈ ਲਓ। ਜਿਹੜੇ ਸਾਡੇ ਸੋਨੀਆ ਮਹੰਤ ਜੀ ਆ, ਸੇਵਾਦਾਰ ਮੁੱਖ ਡੇਰੇ ਦੇ, ਉਹਨਾਂ ਨੂੰ।
ਸ਼੍ਰੀ ਅਕਾਲ। ਔਰ ਬਹੁਤ ਖੁਸ਼ੀ ਹੈ, ਬਹੁਤ ਅੱਛਾ ਲੱਗ ਰਿਹਾ ਹੈ ਤੁਹਾਡਾ ਇੱਥੇ ਆਉਣ ਦਾ। ਤੁਹਾਡਾ ਇੱਕ ਇੱਕ ਚੱਲਿਆ ਕਦਮ ਸਾਡੇ ਸਿਰ ਮੱਥੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੈਡਮ ਥਿਆੜਾ ਜੀ, ਜੀ ਆਇਆਂ ਨੂੰ। ਸਾਰੇ ਸਾਡੇ ਸ਼ਹਿਰ ਦੇ ਪਤਵੰਤੇ ਲੋਕ, ਸਾਡੇ ਵਲੰਟੀਅਰ, ਭੈਣਾਂ, ਵੀਰ, ਸਾਰਿਆਂ ਦਾ ਅੱਜ ਸਾਨੂੰ ਇੱਥੇ ਵਧਾਈ ਦੇਣ ਲਈ, ਸਾਨੂੰ ਅਸੀਸ ਦੇਣ ਲਈ, ਸਾਨੂੰ ਸ਼ੁਭ ਕਾਮਨਾਵਾਂ ਦੇਣ ਲਈ ਬਹੁਤ ਬਹੁਤ ਧੰਨਵਾਦ। ਅੱਜ ਸੰਗਰਾਂਦ ਦਾ ਦਿਨ ਹੈ, ਅੱਜ ਆਗਾਜ਼ ਹੈ ਸਾਡੇ ਇਸ ਮੁੱਖ ਚੋਣ ਦਫ਼ਤਰ ਦਾ। ਕੈਂਪੇਨ ਅੱਜ ਇੱਥੋਂ ਚੱਲੇਗੀ। ਇਸ ਤੋਂ ਬਾਅਦ ਅਸੀਂ ਸਾਰੇ ਸਾਥੀਆਂ ਨੇ ਜਦੋਂ ਸਾਨੂੰ ਸਮਾਂ ਲੱਗੇ, ਅਸੀਂ ਆਪਣਾ ਇੱਥੇ ਸਮਾਂ ਦੇਣਾ ਹੈ। ਇੱਥੇ ਸਾਡੇ ਪ੍ਰੋਗਰਾਮ ਤੈਅ ਹੋਣਗੇ ਔਰ ਅਸੀਂ ਅੱਜ ਆਗਾਜ਼ ਕਰਨਾ ਹੈ ਪੰਜਾਬ ਤੋਂ ਇੱਕ ਆਪਣੀ ਆਵਾਜ਼, ਬੁਲੰਦ ਆਵਾਜ਼, ਜਿਹੜੀ ਪੰਜਾਬ ਦੇ ਦੁੱਖ ਦਰਦ, ਪੰਜਾਬ ਦੇ ਮੁੱਦੇ ਚੁੱਕੇਗੀ ਸੰਸਦ ਦੇ ਵਿੱਚ। ਔਰ ਅਸੀਂ ਬਹੁਤ ਆਸਵੰਦ ਹੈ ਔਰ ਸਾਨੂੰ ਪੂਰਾ ਯਕੀਨ ਹੈ ਕਿ ਹੁਸ਼ਿਆਰਪੁਰ ਲੋਕ ਸਭਾ ਦੀ ਜਿਹੜੀ ਸੀਟ ਹੈ, ਉਹ ਆਮ ਆਦਮੀ ਪਾਰਟੀ ਦੀ ਹੈ।
ਅੱਜ ਸੰਗਰਾਂਦ ਦਾ ਦਿਹਾੜਾ ਹੈ, ਬਹੁਤ ਹੀ ਸ਼ੁਭ ਦਿਹਾੜਾ ਹੈ ਤੇ ਅੱਜ ਦੇ ਦਿਨ ਹੀ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦਾ ਫਗਵਾੜਾ ਕੰਪੇਨ ਆਫਿਸ ਬੜੇ ਹੀ ਵਧੀਆ ਸੁਚੱਜੇ ਤਰੀਕੇ ਨਾਲ ਉਹਦਾ ਉਦਘਾਟਨ ਕੀਤਾ ਗਿਆ ਹੈ। ਅੱਜ ਜਿਹੜਾ ਉਦਘਾਟਨ ਕੀਤਾ ਗਿਆ ਹੈ, ਗੁਰੂ ਮਹਾਰਾਜ ਜੀ ਦਾ ਓਟ ਆਸਰਾ ਲੈ ਕੇ, ਸੁਖਮਨੀ ਸਾਹਿਬ ਜੀ ਦਾ ਪਾਠ ਕਰਵਾ ਕੇ, ਪਾਠ ਦੇ ਭੋਗ ਪਾਉਣ ਤੋਂ ਬਾਅਦ ਉਸ ਦਾ ਉਦਘਾਟਨ ਕੀਤਾ ਗਿਆ ਹੈ। ਅੱਜ ਜਿਹੜਾ ਮੈਂ ਦੇਖਦਾ ਸੀਗਾ ਕਿ ਇੱਥੇ ਉਦਘਾਟਨ ਦੇ ਵਿੱਚ ਬਹੁਤ ਸਾਰੇ ਪ੍ਰਧਾਨ, ਐਮਸੀ ਫਗਵਾੜਾ ਦੇ ਇਕੱਲੇ ਇਕੱਲੇ ਵਾਰਡਾਂ ਤੋਂ, ਪਿੰਡਾਂ ਤੋਂ ਬਹੁਤ ਸਾਰੇ ਲੋਕ ਇੱਥੇ ਆ ਕੇ ਉਹਨਾਂ ਨੇ ਸਾਨੂੰ ਆਸ਼ੀਰਵਾਦ ਦਿੱਤਾ, ਸਾਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਆ ਤੇ ਅਸੀਂ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦੇ ਨਾਲ ਆ। ਤੇ ਮੈਂ ਅੱਗੇ ਤੋਂ ਵੀ ਇਹ ਆਸ ਕਰਦਾ ਹਾਂ ਕਿ ਇੱਕ ਇੱਕ ਆਪਣੇ ਵਲੰਟੀਅਰ ਸਾਥੀਆਂ ਨਾਲ, ਆਪਣੇ ਸਾਰੇ ਅਹੁਦੇਦਾਰਾਂ ਨਾਲ, ਪ੍ਰਧਾਨਾਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਇੱਕ ਇੱਕ ਵੋਟ ਪਾ ਕੇ ਤੁਸੀਂ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਨੂੰ ਕਾਮਯਾਬ ਬਣਾਓ, ਤਾਂ ਕਿ ਸਾਡੀ ਪੰਜਾਬ ਦੀ ਗੱਲ ਜਿਹੜੀ ਹੈ ਸੰਸਦ ਵਿੱਚ ਮੰਗੀ ਜਾ ਸਕੇ, ਕੀਤੀ ਜਾ ਸਕੇ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਮੈਮ।
ਅੱਜ ਲੋਕ ਸਭਾ ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦਾ ਕੰਪੇਨ ਆਫਿਸ ਹਲਕਾ ਫਗਵਾੜੇ ਦੇ ਵਿੱਚ, ਉਹਦਾ ਅਸੀਂ ਅੱਜ ਇੱਥੇ ਉਦਘਾਟਨ ਕੀਤਾ ਹੈ। ਔਰ ਅਸੀਂ ਆਮ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਆਪਣੇ ਦੇਸ਼ ਦੇ ਵਿੱਚ ਪੰਜਾਬ ਦੀ ਬੁਲੰਦ ਆਵਾਜ਼, ਪੰਜਾਬ ਦੇ ਮੁੱਦੇ ਚੱਕਣ ਲਈ ਸੰਸਦ ਦੇ ਵਿੱਚ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਨੂੰ ਜੇਤੂ ਬਣਾ ਕੇ ਭੇਜੀਏ, ਤਾਂ ਕਿ ਉਹ ਆਪਾਂ ਪੰਜਾਬ ਨੂੰ ਖੁਸ਼ਹਾਲ ਬਣਾ ਸਕੀਏ, ਪੰਜਾਬ ਦੇ ਲਈ ਨੀਤੀਆਂ ਸੰਸਦ ਦੇ ਵਿੱਚ ਬਣ ਸਕਣ, ਪੰਜਾਬ ਦੇ ਮੁੱਦੇ ਚੱਕੇ ਜਾ ਸਕਣ। ਕਿਉਂਕਿ ਹੁਣ ਤੱਕ ਇੱਥੋਂ ਜਿੰਨੇ ਐਮਪੀ ਰਹੇ ਨੇ ਦੂਜੀਆਂ ਪਾਰਟੀਆਂ ਦੇ, ਉਹਨਾਂ ਨੇ ਕਦੀ ਪੰਜਾਬ ਦੀ ਗੱਲ ਨਹੀਂ ਕੀਤੀ, ਪੰਜਾਬ ਦੇ ਮੁੱਦਿਆਂ ਦੀ ਗੱਲ ਨਹੀਂ ਕੀਤੀ। ਅਸੀਂ ਆਮ ਆਦਮੀ ਪਾਰਟੀ ਇਹ ਅਹਿਦ ਕਰਦੇ ਹਾਂ ਕਿ ਅਸੀਂ ਪੰਜਾਬ ਦੇ ਜਿਹੜੇ ਸਾਡੇ ਸਾਂਸਦ ਹੋਣਗੇ, ਉਹ ਪੰਜਾਬ ਦੇ ਲਈ ਪੁਰਜ਼ੋਰ ਅਪੀਲ ਕਰਨਗੇ, ਆਪਣੀ ਆਵਾਜ਼ ਬੁਲੰਦ ਰੱਖਣਗੇ ਔਰ ਪੰਜਾਬ ਦੇ ਮੁੱਦੇ ਚੱਕਣਗੇ। ਪੰਜਾਬ ਦੀ ਬਿਹਤਰੀ ਲਈ, ਆਪਣੇ ਦੇਸ਼ ਦੀ ਬਿਹਤਰੀ ਲਈ ਆਮ ਆਦਮੀ ਪਾਰਟੀ ਨੂੰ ਵੋਟ ਕਰੀਏ ਔਰ ਖੁਸ਼ਹਾਲ ਦੇਸ਼, ਖੁਸ਼ਹਾਲ ਪੰਜਾਬ ਦੇ ਲਈ ਅਸੀਂ ਆਪਣੇ ਜਿਹੜਾ ਮਤਦਾਨ ਹੈ, ਉਹਦੀ ਸਹੀ ਵਰਤੋਂ ਕਰਕੇ ਆਮ ਆਦਮੀ ਪਾਰਟੀ ਨੂੰ ਜਿੱਤ ਬਣਾਈਏ।
ਹਾਂਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਅੱਜ ਸ਼੍ਰੀ ਧੰਨ ਧੰਨ ਸ੍ਰੀ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਭਾਈ ਸਾਹਿਬ ਵੱਲੋਂ ਉਚਾਰਨ ਕੀਤਾ ਗਿਆ ਔਰ ਉਸ ਵਿਧੀਵਤ ਤਰੀਕੇ ਦੇ ਨਾਲ ਸਾਰੀ ਜਿਹੜੀ ਵਿਵਸਥਾ ਉਹ ਕੀਤੀ ਗਈ ਹੈ। ਦਫ਼ਤਰ ਦਾ ਉਦਘਾਟਨ, ਚਲੋ ਗੁਰੂ ਗ੍ਰੰਥ ਸਾਹਿਬ ਜੀ ਆਏ, ਚਰਨ ਪੈ ਗਿਆ, ਸਭ ਕੁਛ ਹੋ ਗਿਆ। ਉਹ ਸਾਰਾ ਉਸੇ ਮਰਜ਼ਾਦਾ ਨੂੰ ਹੀ ਅਸੀਂ ਕੀਤਾ ਜੋ ਬਣਦੀ ਸੀ। ਔਰ ਜੋ ਸਾਡੀ ਅਸਲੀ ਪਰੰਪਰਾ ਹੈ ਆਮ ਆਦਮੀ ਪਾਰਟੀ ਵਾਲੀ, ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਬਾਬਾ ਜੀ ਜਾਣ ਤੋਂ ਬਾਅਦ ਇੱਕ ਸਧਾਰਨ ਰਿਕਸ਼ਾ ਵਾਲਾ ਐਲਾਨ ਉਹਨਾਂ ਕੋਲੋਂ ਅਸੀਂ ਬਾਹਰ ਤੇ ਗਾਈ ਕਿ ਜਿਸੇ ਕਿ ਪਰੰਪਰਾ ਸੀ। ਇਹ ਤਾਂ ਗੁਰੂ ਗ੍ਰੰਥ ਸਾਹਿਬ ਤੋਂ ਉੱਚੀ ਨਹੀਂ, ਚਲੋ ਕਿਉਂਕਿ ਸਾਡੀ ਪਾਰਟੀ ਆਮ ਆਦਮੀ ਪਾਰਟੀ, ਇਸ ਕਰਕੇ ਅਸੀਂ ਉਹਨਾਂ ਨੂੰ ਬੁਲਾਇਆ। ਸਾਡੀ ਮਨ ਦੀ ਸ਼ਰਧਾ ਸੀ ਵਰਕਰਾਂ ਦੀ ਸਾਰਿਆਂ ਦੀ। ਤੇ ਅਸੀਂ ਜਿਸ ਪਾਰਟੀ ਨੂੰ ਸੰਬੰਧ ਰੱਖਦੇ ਹਾਂ, ਉਸ ਪਾਰਟੀ ਜ਼ਮੀਨ ਤੋਂ ਉੱਠ ਕੇ ਉਹਨੇ ਆਪਣੇ ਆਪ ਨੂੰ ਲੋਕਾਂ ਦੇ ਨਾਲ ਜੋੜਿਆ। ਸਰਦਾਰ ਭਗਵੰਤ ਸਿੰਘ ਮਾਨ ਜਿੱਥੇ ਉਹਨਾਂ ਨੂੰ ਪੰਜਾਬ ਇੱਕ ਰੈਵੋਲੂਸ਼ਨ ਲੈ ਕੇ ਆਂਦਾ, ਨੌਕਰੀ ਦੀ ਗੱਲ ਹੋਵੇ, ਤੇ ਮੈਂ ਨੌਕਰੀ ਦੀ ਗੱਲ ਕਰਾਂ, ਦੋ ਨੌਕਰੀ ਮੇਰੀ ਆਪਣੀ ਪਰਸਨਲ ਸੀ, ਇੱਕ ਨੰਗਲ ਬੱਝਾ, ਇੱਕ ਰਾਵਲਪਿੰਡੀ ਤੋਂ ਅੱਗੇ ਪਿੰਡ ਹੈਗਾ ਆਪਣੇ, ਉੱਥੋਂ ਦੀ ਕੁੜੀ ਜਿਹੜੀ ਟੀਚਰ ਲੱਗੀ ਆ, ਮਲਕਪੁਰ ਨਹੀਂ, ਮਲਕਪੁਰ ਨਹੀਂ, ਸੌਰੀ, I don't know, ਚੇਤਾ ਭੁੱਲ ਗਿਆ। ਤੇ ਉਹ ਕੁੜੀ ਜਿਹੜੀ ਉਹ ਟੀਚਰ ਲੱਗੀ ਘੁੰਮਣਾ ਟੀਚਰ ਪੰਜਾਬੀ। ਉਹਨਾਂ ਦੇ ਕਹਿਣ ਦੇ ਮੁਤਾਬਕ ਡੇਰਾ ਐਸਸੀ ਔਰ ਉਹਨਾਂ ਦੇ ਕਹਿਣ ਵਿੱਚ ਇੱਕ ਪੈਸਾ ਨਹੀਂ ਦਿੱਤਾ। ਜਿਹੜੀ ਕੁੜੀ ਸਬ ਇੰਸਪੈਕਟਰ ਨੰਗਲ ਮੰਡੀ ਦੀ ਬਣੀ ਹੈ, ਉਹ ਕੁੜੀ ਨੂੰ ਚਾਰ ਨੌਕਰੀ ਆਫਰਸ ਹੋਈਆਂ ਸੀ, ਲੇਕਿਨ ਉਹਨੇ ਸਬ ਇੰਸਪੈਕਟਰ ਦੀ ਨੌਕਰੀ ਜਿਹੜੀ ਹੈ ਐਕਸੈਪਟ ਕੀਤੀ। ਔਰ ਉਹਨਾਂ ਦੇ ਮਾਂ ਪਿਓ ਦਾ ਇੱਥੇ ਕਹਿਣਾ ਸਾਡੀ ਮੀਟਿੰਗ ਦੇ ਵਿੱਚ ਕਿ ਅਸੀਂ ਬੜੇ ਖੁਸ਼ ਹਾਂ ਸਰਕਾਰ ਤੋਂ। ਔਰ ਜੋ ਜਿਸ ਤਰ੍ਹਾਂ ਕਲੀਨਿਕਸ ਚੱਲ ਰਹੀਆਂ ਨੇ ਜਾਂ ਐਮਬੀਐਸ ਸਕੂਲਸ ਹੈਗੇ ਆ ਜਾਂ 43-44 ਹਜ਼ਾਰ ਨੌਕਰੀਆਂ ਦਿੱਤੀਆਂ, ਕਿਸੇ ਨੂੰ ਕੋਈ ਪੈਸਾ ਨਹੀਂ ਲੱਗਾ। ਔਰ ਇਹ ਸਰਕਾਰ ਜਿਹੜੀ ਜ਼ਮੀਨ ਦੇ ਉੱਤੇ ਹੈ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਦਾ ਐਡਮਿਨਿਸਟ੍ਰੇਸ਼ਨ, ਉਹਨਾਂ ਦੀ ਪਾਰਦਰਸ਼ਤਾ, ਉਹਨਾਂ ਦਾ ਕੰਮ ਕਰਨ ਦਾ ਤਰੀਕਾ, ਉਹਨਾਂ ਦਾ ਬੋਲਣ ਦਾ ਤਰੀਕਾ ਸਿੱਕਾ ਜਦ ਆਮ ਪ੍ਰਜਾ ਵਰਗਾ। ਮੈਂ ਅੱਜ ਇਸ ਵਿਧੀ ਨਾਲ ਦਫ਼ਤਰ ਦਾ ਉਦਘਾਟਨ ਕੀਤਾ, ਉਸੇ ਵਿਚਾਰਧਾਰਾ ਨੂੰ ਗੁਰੂ ਸਾਹਿਬ ਦੀ ਮਾਨਸਿਕ ਸਾਥ ਚ ਵੇਖ ਕੇ ਵਿਚਾਰ ਦੇ ਉਸ ਸਥਾਨ ਦੇ ਉੱਤੇ ਚੱਲ ਕੇ ਸਾਰੀ ਸੰਗਤ ਨੂੰ ਬੁਲਾ ਕੇ ਉਹਨਾਂ ਦੇ ਜਿਹੜੇ ਚਰਨ ਛੋਹ ਹੈ, ਉਹ ਗਰੀਬ ਦਾਸ ਨੇ ਮੱਥੇ ਲਾਈ ਹੈ। ਔਰ ਮੈਂ ਉਮੀਦ ਕਰਦਾ ਕਿ ਪਹਿਲੀ ਤਰੀਕ ਨੂੰ ਤੁਸੀਂ ਇੱਕ ਇੱਕ ਜਿਹੜੀ ਵੋਟ ਹੈ, ਝਾੜੂ ਦੇ ਨਿਸ਼ਾਨ ਤੇ ਬਣਾ ਕੇ ਡਾਕਟਰ ਅਰੋੜਾ ਸਾਹਿਬ ਨੂੰ ਕਾਮਯਾਬ ਕਰੋ। ਔਰ ਗੁਰੂ ਮਹਾਰਾਜ ਕਿਰਪਾ ਕਰੇ ਤਾਂ ਕਿ ਇਹ ਸਾਡੇ ਜੋ ਕੰਮ ਕਰਨ ਦਾ ਮੋਟੋ ਹੈ, ਗਰੀਬਾਂ ਨੂੰ ਸਭ ਨੂੰ ਨਾਲ ਲੈ ਕੇ ਚੱਲਣਾ। ਬਿਜਲੀ ਦੇ ਬਿੱਲਾਂ ਦੀ ਗੱਲ ਕਰਾਂ ਤਾਂ 99% ਬਿਜਲੀ ਦੇ ਬਿੱਲ ਸਾਰੇ ਮਾਫ ਨੇ। ਜੋ ਕੁਛ ਹੋਇਆ ਜਾਂ ਅੱਗੇ ਕਰਨਾ, ਉਹ ਤੁਹਾਡੇ ਉਪਰਾਲੇ ਨਾਲ, ਤੁਹਾਡੇ ਉੱਦਮ ਨਾਲ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you.